ਮੂੰਗੀ ਚਾਰ ਸੌ ਚੁਤਾਲੀ ਅੱਠ ਕੁਆਂਟਲ ਦੇ ਹਿਸਾਬ ਨਾਲ ਕਿੱਲੇ ਚੋਂ ਨਿਕਲੀ, ਬਹੁਤ ਵਧੀਆ ਮੂੰਗੀ ਨਿਕਲੀ। ਉਹ ਤੋਂ ਬਾਅਦ ਫਿਰ ਮੈਂ ਮੂੰਗੀ ਆਪ ਅਸੀਂ ਦੋਏ ਬੀਜ ਲੈ ਕੇ ਆਏ ਇਕੱਠੇ ਜਾ ਕੇ, ਚਾਰ ਸੌ ਚੁਤਾਲੀ ਦਾ ਬੀਜ, ਉਹਦੇ ਹਿਸਾਬ ਨਾਲ ਬੀਜ ਬਹੁਤ ਆ। ਦੇਖੋ ਫਲੀ ਬਹੁਤ ਵਧੀਆ, ਇਹਦਾ ਝਾੜ ਕਰਨ ਦੇਖੋ, ਇਹਦੇ ਕੋਈ ਖਰਚਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ ਕਰਿਆ ਮੈਂ। ਆਹ ਦੇਖ ਲਓ ਮੂੰਗੀ, ਇਹ ਦੇਖਣੇ ਵਾਲੀ ਆ, ਦੇਖੋ ਕਿੰਨੀ ਵਧੀਆ ਮੂੰਗੀ ਆ। ਇਹਦਾ ਤੇ ਜਿਹੜੀ ਅੱਗੇ ਮੈਂ ਬੀਜਦਾ ਸੀ ਉਹਦੇ ਨਾਲ ਜਿਹੜੀ ਚਾਰ ਸੌ ਚੁਤਾਲੀ ਮੂੰਗੀ ਆ, ਇਹਦੇ ਬੀਜ ਨਾਲ ਮੈਨੂੰ ਬਹੁਤ ਵਧੀਆ ਲੱਗਿਆ। ਇਹਦਾ ਜੋ ਫਲੀ ਕਰਨਾ, ਇਹਦਾ ਫਲ ਦੇਖੋ ਕੈਸਾ, ਕਿੰਨੀ ਕੰਗਣੀ ਆ ਇਹਦੀ, ਇਹਦੀਆਂ ਘੂੰਗਾਂ ਗਿਣੋ, ਦੂਈ ਦੀਆਂ ਗਿਣ ਕੇ ਦੇਖ ਲਿਓ ਇਹਦੀ, ਇਹ ਬਹੁਤ ਵਧੀਆ ਨਿਕਲਦੀ ਆ। ਜੇ ਇਹਦੀ ਅੱਠ ਕੁਆਂਟਲ ਦੀ ਵੀ ਨਿਕਲਦੀ ਆ ਫੇਰ ਵੀ ਮੈਨੂੰ ਬਹੁਤ ਫਾਇਦੇਮੰਦ ਆ ਇਹ ਮੂੰਗੀ। ਆਪਾਂ ਨੂੰ ਕੋਈ ਖਰਚਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਕੋਈ ਕਿੱਲਤ ਨਹੀਂ ਇਹ ਤੇ ਆਉਂਦੀ। ਆਹ ਦੇਖੋ ਮੂੰਗੀ ਇੰਨੀ ਵਧੀਆ, ਗੱਲੇ ਛੱਡ ਦੋ, ਇਹ ਸਾਰਿਆਂ ਨਾਲੋਂ ਵਧੀਆ ਫਸਲ ਆ। ਹੁਣ ਚਾਰ ਸੌ ਚੁਤਾਲੀ ਦਾ ਬੀਜ ਲਿਆ, ਇਹਨੂੰ ਕੋਈ ਫੰਗੀ ਰੋਗ ਨਹੀਂ, ਕੋਈ ਝੁਲਸ ਰੋਗ ਨਹੀਂ ਹੈਗਾ, ਕੋਈ ਮੈਨੂੰ ਦਿਖਾ ਪੱਤਾ ਕਿਸੇ ਚੀਜ਼ ਤੇ ਮਾਰ, ਕਿਸੇ ਸੁੰਡੀ ਨੇ ਜਾਂ ਕਿਸੇ ਹੋਰ ਨੇ, ਇਹਨੂੰ ਕੋਈ ਕੋਈ ਰੋਗ, ਕੋਈ ਸਮੱਸਿਆ ਕਾਸੇ ਦੀ ਵੀ ਨਹੀਂ ਆਉਂਦੀ ਜਿਹੜੀ ਚਾਰ ਸੌ ਚੁਤਾਲੀ ਮੂੰਗੀ ਆ।